ਹੈਲੋ, ਮੈਂ ਆਪਣਾ Malkit Saini. ਮੈਂ ਇੱਕ ਗਾਣਾ ਲਿਖਿਆ ਅੱਜ ਕੱਲ੍ਹ ਦੀਆਂ ਮਾਵਾਂ 'ਤੇ, ਜਿਹੜੀਆਂ ਦੇ ਮਾਵਾਂ ਦੇ ਦਿਲ 'ਚ ਸਵਾਲ ਆ, ਕੁਛ ਕਹਿਣਾ ਚਾਹੁੰਦੀਆਂ ਪਰ ਕੁਝ ਕਹਿ ਨਹੀਂ ਸਕਦੀਆਂ, ਕਿਉਂਕਿ ਉਹਨਾਂ ਦੇ ਪੁੱਤ ਧਮਕੀਆਂ ਦਿੰਦੇ ਆ, ਜੇ ਕੁਛ ਕਵਾਂਗੇ ਜਾਂ ਜ਼ਹਿਰ ਖਾ ਲਾਂਗੇ ਜਾਂ ਕੁਛ ਕਰ ਲਾਂਗੇ। ਉਸ 'ਤੇ ਚਾਰ ਲਾਈਨਾਂ ਲਿਖੀਆਂ, ਵਧੀਆ ਲੱਗੀਆਂ, ਵੱਧ ਤੋਂ ਵੱਧ ਸ਼ੇਅਰ ਕਰਿਓ। ਮੈਂ ਇਹ ਗਾਣਾ ਰਿਕਾਰਡ ਕਰਾਉਣਾ ਚਾਹੁੰਦਾ ਸੀ, ਪਰ ਮੇਰੇ ਕੋਲ ਪੈਸੇ ਹੈ ਨਹੀਂ ਕਰਕੇ ਮੈਂ ਰਿਕਾਰਡ ਨਹੀਂ ਕਰਾ ਸਕਿਆ। ਵੱਡੇ ਲੋਕ ਛੋਟੇ ਦਿਲ ਨਾ ਸ਼ੇਅਰ ਕਰਿਓ। ਬਾਕੀ ਸੁਣ ਲਿਓ ਗਾਣਾ ਮੇਰਾ, ਵਧੀਆ ਲੱਗਿਆ ਵੱਧ ਤੋਂ ਵੱਧ ਸ਼ੇਅਰ ਤੇ ਪੂਰੀ ਸਪੋਰਟ ਕਰਿਓ ਮੈਨੂੰ। ਕਾਹ ਤੋਂ ਸੂਲੀ ਤੇ ਟੰਗ ਕੇ ਰੱਖਦਾ ਉਹ ਭੋਲੀ ਮਾਂ ਦੀ ਜਿੰਦ ਨੂੰ, ਉਹ ਨਸ਼ਿਆਂ 'ਚ ਰੋਲੀ ਜਾਨਾ, ਉਹ ਕੀ ਸੁੱਖ ਮਾਂ ਦੀ ਜਿੰਦ ਨੂੰ। ਕਾਹ ਤੋਂ ਸੂਲੀ ਤੇ ਟੰਗ ਕੇ ਰੱਖਦਾ ਉਹ ਭੋਲੀ ਮਾਂ ਦੀ ਜਿੰਦ ਨੂੰ, ਹੋ ਨਸ਼ਿਆਂ 'ਚ ਰੋਲੀ ਜਾਨਾ, ਉਹ ਕੀ ਸੁੱਖ ਮਾਂ ਦੀ ਜਿੰਦ ਨੂੰ। ਹੋ ਸਾਹ ਸੁੱਕੀ ਨੇ ਜਾਂਦੇ ਮਾਂ ਦੇ, ਹੋ ਸਾਹ ਸੁੱਕੀ ਨੇ ਜਾਂਦੇ ਮਾਂ ਦੇ, ਹਾਂ ਕਾਕਾ ਗੁਜਕਾਰਾ ਕਰ ਜੇ ਨਾ। ਹੋ ਅੱਜ ਮਾਪੇ ਨੇ ਡਰਦੇ, ਹੋ ਪੁੱਤ ਕੁਝ ਖਾ ਕੇ ਮਰ ਜੇ ਨਾ। ਹੋ ਅੱਜ ਮਾਪੇ ਨੇ ਡਰਦੇ, ਪੁੱਤ ਕੁਝ ਖਾ ਕੇ ਮਰ ਜੇ ਨਾ। ਹੋ ਕੁਝ ਕਹਿਣ ਤੋਂ ਪਹਿਲਾਂ ਹੀ ਮਾਪੇ ਚੁੱਪ ਹੋ ਜਾਂਦੇ ਨੇ, ਹੋ ਪੁੱਤ ਨੇ ਕਰਨੀ ਆਪਣੀ ਮਰਜ਼ੀ, ਸਾਹ ਸੁੱਕ ਹੀ ਜਾਂਦੇ ਨੇ। ਹੋ ਕੁਝ ਕਹਿਣ ਤੋਂ ਪਹਿਲਾਂ ਹੀ ਮਾਪੇ ਚੁੱਪ ਹੋ ਜਾਂਦੇ ਨੇ, ਹੋ ਪੁੱਤ ਨੇ ਕਰਨੀ ਆਪਣੀ ਮਰਜ਼ੀ, ਸਾਹ ਸੁੱਕ ਹੀ ਜਾਂਦੇ ਨੇ। ਹੋ ਬੇੜੀ ਐ ਡੁੱਬਦੀ, ਗੱਲ ਬਸ ਏ ਚੁੱਭਦੀ, ਹੋ ਬੇੜੀ ਐ ਡੁੱਬਦੀ, ਗੱਲ ਬਸ ਏ ਚੁੱਭਦੀ। ਹੋ ਮਾਂ ਤੋਂ ਪਹਿਲਾਂ ਪੁੱਤ ਦੀ ਲਾਸ਼ ਜਲ ਜਾਵੇ ਨਾ। ਹੋ ਅੱਜ ਮਾਪੇ ਨੇ ਡਰਦੇ, ਪੁੱਤ ਕੁਝ ਖਾ ਕੇ ਮਰ ਜੇ ਨਾ। ਹੋ ਅੱਜ ਮਾਪੇ ਨੇ ਡਰਦੇ, ਪੁੱਤ ਕੁਝ ਖਾ ਕੇ ਮਰ ਜੇ ਨਾ। ਹੋ ਸੈਣੀਆਂ ਕਰਦਾ ਜਿਹੜੀਆਂ ਗੱਲਾਂ ਸੋਚਣ 'ਚ ਆਵੇ ਨਾ, ਆਪ ਬਣਦਾ ਜਿਹੜਾ ਸੱਚਾ ਮਾਪੇ ਝੂਠੇ ਪਾਵੇ ਨਾ। ਹੋ ਸੈਣੀਆਂ ਕਰਦਾ ਜਿਹੜੀਆਂ ਗੱਲਾਂ ਸੋਚਣ 'ਚ ਆਵੇ ਨਾ, ਆਪ ਬਣਦਾ ਜਿਹੜਾ ਸੱਚਾ ਮਾਪੇ ਝੂਠੇ ਪਾਵੇ ਨਾ।
ਹੋ ਤੇਰੀ ਮੱਤ ਵੱਡੀ ਹੋ ਗਈ, ਹੋ ਬੇਬੇ ਬੁੱਢੀ ਹੋ ਗਈ। ਹੋ ਤੇਰੀ ਮੱਤ ਵੱਡੀ ਹੋ ਗਈ, ਹੋ ਬੇਬੇ ਬੁੱਢੀ ਹੋ ਗਈ। ਹੋ ਚੇਤੇ ਤੈਨੂੰ ਮਾਂ ਦਾ ਪਿਆਰ ਵੀ ਆਵੇ ਨਾ। ਹੋ ਅੱਜ ਮਾਪੇ ਨੇ ਡਰਦੇ, ਹੋ ਪੁੱਤ ਕੁਝ ਖਾ ਕੇ ਮਰ ਜੇ ਨਾ। ਹੋ ਅੱਜ ਮਾਪੇ ਨੇ ਡਰਦੇ, ਹੋ ਪੁੱਤ ਕੁਝ ਖਾ ਕੇ ਮਰ ਜੇ ਨਾ। ਜੇ ਵਧੀਆ ਲੱਗਿਆ ਵੱਧ ਤੋਂ ਵੱਧ ਸ਼ੇਅਰ ਕਰਿਓ। ਮੇਰਾ ਨੰਬਰ ਹੈ ਉਣਾਸੀ ਤਿਹੱਤਰ ਸਤੱਤਰ ਤਿਰਾਸੀ ਚੌਦਾਂ। ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਮੈਨੂੰ ਪੂਰੀ ਸਪੋਰਟ ਕਰਿਓ ਅਤੇ ਸਾਰੇ ਦੁਨੀਆ ਸਾਹਮਣੇ ਸ਼ੇਅਰ ਕਰ ਦਿਓ ਮੇਰਾ ਗਾਣਾ ਨੂੰ, ਵੱਧ ਤੋਂ ਵੱਧ ਸਪੋਰਟ ਕਰਿਓ। ਧੰਨਵਾਦ ਸਾਰਿਆਂ ਦਾ।